ਜਿੰਨੇ ਭਰੋਸਾ ਹੀ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਕਰ ਲਿਆ ਨਾ ਮੈਂ ਕਹਿੰਦਾ ਜੀ ਫਿਰ ਭਾਵੇਂ ਜਿਹੜਾ ਮਰਜ਼ੀ ਹਾਲ ਚੱਲਦਾ ਹੋਵੇ ਜ਼ਿੰਦਗੀ ਜਿਹੜੇ ਮਰਜ਼ੀ ਮੁਕਾਮ ਤੇ ਖੜੀ ਹੋਵੇ ਯਾਰ ਨਾ ਹੋਣ ਦੋਸ ਨਾ ਹੋਣ ਰਿਸ਼ਤੇਦਾਰੀਆਂ ਨੇ ਸਾਥ ਛੱਡ ਦਿੱਤਾ ਹੋਵੇ ਪਰ ਬਾਬਾ ਜੀ ਨੇ ਉਸ ਬੰਦੇ ਨੂੰ ਕਦੇ ਟੁੱਟਣ ਨਹੀਂ ਦੇਣਾ ਜੋ ਮਰਜ਼ੀ ਹੋ ਗਿਆ ਹੋਵੇ ਜ਼ਿੰਦਗੀ 'ਚ ਜਿੰਨੇ ਆਪਣੇ ਮਨ 'ਚੋਂ ਹੀ ਆਵਾਜ਼ ਕੱਢ ਲਈ ਨਾ ਕਿ ਭਾਵੇਂ ਸਮਾਜ ਜਿੱਦਾਂ ਦਾ ਮਰਜ਼ੀ ਹੋਵੇ ਘੜੀ ਜਿੱਦਾਂ ਦੀ ਮਰਜ਼ੀ ਹੋਵੇ ਮੇਰੇ ਬਾਬਾ ਦੀਸੀ ਨੇ ਮੈਨੂੰ ਕੁਝ ਨਹੀਂ ਹੁੰਦਣਾ ਤੇ ਯਕੀਨਨ ਫਿਰ ਕੁਝ ਵੀ ਨਹੀਂ ਜੁਹੰਦਾ ਮਾੜੇ ਮਾੜੇ ਹਾਲਾਤ ਆਂਦੇ ਜ਼ਿੰਦਗੀ ਚ ਬੜਾ ਔਖਾ ਸਮਾਂ ਵੀ ਆ ਜਾਂਦਾ ਕਈ ਵਾਰ ਪਰ ਬਾਬਾ ਹੀ ਨਾ ਅੱਖ ਝਪਕਣ ਜਿੰਨੇ ਸਮੇਂ ਚ ਬਚਾ ਲੰਦੇ ਆਪਣੇ ਬੱਚੇ ਨੂੰ ਸੋ ਮੈਂ ਤਾਂ ਜੀ ਆਪਣੇ ਦਿਲ ਤੇ ਹੱਥ ਰੱਖ ਕੇ ਗੱਲ ਕੰਨਾਂ ਮੈਂ ਕਿਸੇ ਨੂੰ ਵੇਖ ਕੇ ਨਹੀਂ ਕੰਨਾਂ ਮੈਂ ਖੁਦ ਉਸ ਸਮੇਂ ਚੋਂ ਨਿਕਲਿਆ ਆਇਆ ਮੈਂ ਖੁਦ ਉਹਨਾਂ ਹਾਲਾਤਾਂ ਜੋ ਗੁਜ਼ਰਿਆ ਜਿੱਥੇ ਕੋਈ ਬਾਹ ਫੜ ਕੇ ਵੀ ਨਹੀਂ ਖੁਸ਼ੀ ਹੀ ਕਈ ਵਾਰੀ ਸਮਾਂ ਆ ਸਾਂ ਆਇੰਦਾ ਨਾ ਕਿ ਸਾਰੇ ਪਿੱਛੇ ਹੋ ਜਾਂਦੇ ਆ ਕਿਉਂਕਿ ਕਿਸੇ ਨੂੰ ਕੋਈ ਪਰਵਾਹ ਨਹੀਂ ਕੀ ਤੁਹਾਡੀ ਜੇ ਤੁਸੀਂ ਸੋਚ ਕੇ ਬੈਠੇ ਹੋ ਨਾ ਕਿ ਇਹ ਮੇਰੀ ਬੜੀ ਫਿਕਰ ਕਰਦਾ ਕੋਈ ਨਹੀਂ ਜੀਗਾ ਇੱਥੇ ਤੁਸੀਂ ਦੁਖੀ ਹੋ ਤੁਸੀਂ ਪਰੇਸ਼ਾਨ ਹੋ ਦੁਨੀਆ ਤੁਹਾਨੂੰ ਗੱਲਾਂ ਸੁਣਾ ਸਕਦੀ ਹੱਸ ਸਕਦੀ ਹੈ ਮਜ਼ਾਕ ਬਣਾ ਸਕਦੀ ਹੈ ਪਰ ਕਿਸੇ ਨੇ ਬਾਹ ਨਹੀਂ ਫੜਨੀ ਕਿਸੇ ਨੇ ਸਮਝਾਣਾ ਨਹੀਂ ਕਿ ਯਾਰ ਵਕਤ ਦੀ ਗੱਲ ਆ ਵਕਤ ਬੀਤ ਜਾਣਾ ਹੈ ਟੈਨਸ਼ਨ ਨਾ ਲੈ ਆਪਣੇ ਮਾਲਕ ਤੇ ਭਰੋਸਾ ਰੱਖ ਐਨੀ ਗੱਲ ਵੀ ਨਹੀਂ ਕੋਈ ਕੰਦਾ ਅੱਜਕੱਲ੍ਹ ਦੁਨੀਆ ਤਾਂ ਪਿੱਛੇ ਹੋ ਜਾਂਦੀ ਹੈ ਕਿ ਇਹਦੇ ਤੇ ਓਖਾ ਸਮਾ ਆਇਆ ਹੈ ਇਹਦੇ ਹਾਲਾਤ ਮਾੜੇ ਆਪਾਂ ਕਿਉਂ ਇਹਦੇ ਨਾਲ ਖੜੇ ਹੋਈਏ ਸੋਵੇਂ ਨੁਦਾ ਬਚਾਉਣ ਵਾਲੇ ਬਾਬਾ ਦੀਪ ਸਿੰਘ ਜੀ ਐ ਆਪਾਂ ਤਾਂ ਬਾਬਾ ਦੀਪ ਸਿੰਘ ਦੇ ਪਿਆਰ ਚ ਨਹੀਂ ਗੱਲ ਵੀ ਤਾਂ ਹੀ ਕਰਨੇ ਆ ਕਿ ਮਰਨ ਦੇ ਕੰਡੇ ਵੀ ਬੰਦਾ ਪੈ ਗਿਆ ਹੋਵੇ ਨਾ ਕਿ ਜਿਹਦੇ ਸੋਚ ਹੀ ਨਾ ਹੋਵੇ ਕੋਈ ਦੂਸਰੀ ਜਿਹਦੀ ਸੋਚ ਹੀ ਇੱਕ ਪਾਸੇ ਲੱਗੀ ਹੋਵੇ ਕਿ ਮੈਂ ਮਰਨਾ ਹੀ ਮਰਨਾ ਜੇ ਉਸ ਮੌਤ ਦੇ ਮੂੰਹ ਚੋਂ ਵੀ ਕੋਈ ਬਚਾ ਸਕਦਾ ਤੇ ਉਹ ਹੋ ਗਏ ਬਾਬਾ ਦੀਪ ਸਿੰਘ ਜੀ ਬਸ ਬੰਦਾ ਇੱਕ ਵਾਰੀ ਸੱਚੇ ਦਿਲੋਂ ਯਾਦ ਕਰ ਲੇ ਪੁਕਾਰ ਲਵੇ ਕਿ ਬਾਬਾ ਦੀਪ ਸਿੰਘ ਜੀ ਦੁੱਖਾਂ ਦਾ ਬੋਝ ਬਹੁਤ ਪੈ ਚੁੱਕਾ ਜੇ ਮੇਰਾ ਕੋਈ ਸਹਾਰਾ ਨਹੀਂਗਾ ਮੈਂ ਤੁਹਾਡੇ ਤੇ ਹੀ ਆਸ ਰੱਖੀ ਮੈਨੂੰ ਤੁਹਾਡੇ ਤੇ ਹੀ ਵਿਸ਼ਵਾਸ ਹੈ ਮੈਨੂੰ ਬਚਾ ਲੋ ਪਿਆਰ ਜੇ ਇੱਕ ਵਾਰੀ ਪੁਕਾਰ ਲੋਗੇ ਨਾ ਆਪਣੇ ਮਾਲਕ ਨੂੰ ਤੇ ਫਿਰ ਜਿੱਦਾਂ ਮਾਂ ਸੰਭਲਦੀ ਨਾ ਆਪਣੇ ਬੱਚੇ ਨੂੰ ਕੁਝ ਨਹੀਂ ਹੋਣ ਦਿੰਦੀ ਓਵੇਂ ਮਾਲਕ ਘੁੱਟ ਕੇ ਬਾਹ ਫੜ ਲੰਦਾ ਇਹ ਪੁੱਤਰਾ ਹੁਣ ਮੈਂ ਤੈਨੂੰ ਕੁਝ ਨਹੀਂ ਹੋਣ ਦਿੰਦਾ ਤੂੰ ਆਪਣਾ ਸਾਰਾ ਵਿਸ਼ਵਾਸ ਹੀ ਮੇਰੇ ਤੇ ਰੱਖਿਆ ਤੇ ਤੇਰੇ ਸਾਰੇ ਕਾਰਜਾਂ ਦੀ ਜ਼ਿੰਮੇਵਾਰੀ ਵੀ ਮੇਰੀ ਹੈ ਭਾਵੇਂ ਜਿੱਦਾਂ ਦੇ ਮਰਜ਼ੀ ਹਾਲਾਤ ਹੋਣ ਮੈਂ ਤੈਨੂੰ ਕੁਝ ਨਹੀਂ ਹੋਣ ਦੇਣਾ ਜ਼ਿੰਦਗੀ ਦੇ ਹਾਲਾਤ ਜਿਆਦਾ ਤੰਗ ਕਰਦੇ ਵੇ ਤਾਂ ਇੱਕ ਵਾਰ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਹਿ ਜਾਓ। ਭਰੋਸਾ ਰੱਖ ਲੋ ਪੂਰਾ ਬਾਬਾ ਹੀ ਤੇ। ਮੈਂ ਕਹਿੰਨਾ ਜੀ ਆਪਣੇ ਆ ਵੀ ਤੁਹਾਡੀ ਜ਼ਿੰਦਗੀ ਦੇਖਣਾ ਕਿਵੇਂ ਬਦਲਦੀ। ਬਾਬੇ ਨੇ ਕੁਝ ਗਲਤ ਨਹੀਂ ਜੇ ਹੋਣ ਦੇਣਾ। ਇਹ ਜਿਹੜਾ ਸਮਾ ਜਿਹੜੇ ਹਾਲਾਤ ਜਿਹੜੇ ਦੁੱਖ ਆ ਤੁਹਾਨੂੰ ਡਰਾਉਂਦੇ ਵੇ ਨਾ ਇੱਕ ਵਾਰ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅਰਦਾਸ ਕਰ ਦੋ। ਇੰਨਾ ਦੁੱਖਾਂ ਕਲੇਸ਼ਾਂ ਨੇ ਆਪਣੇ ਆ ਪਿੱਛੇ ਹੋਏ ਨਾ ਫਿਰ। ਬਾਬਾ ਦੀਪ ਸਿੰਘ ਨੇ ਆਪੇ ਤੁਹਾਡੀ लाज ਬਣਾ ਕੇ ਰੱਖਣੀ ਜੀ। ਬਿਲਕੁਲ ਵੀ ਖਬਰਾਨਾ ਨਹੀਂ ਜੇ ਬਿਲਕੁਲ ਵੀ ਸਮਾ ਵੇਖ ਕੇ ਟੁੱਟਣਾ ਨਹੀਂ ਜੇਗਾ ਬਾਬਾਈ ਦਾ ਹੱਥ ਜਦੋਂ ਤੱਕ ਤੁਹਾਡੇ ਸਿਰ ਤੇ ਹੈ ਤੁਹਾਡਾ ਕਾਲ ਵੀ ਨਹੀਂ ਜੇ ਕੁਝ ਵਿਗਾੜ ਸਕਦਾ ਮੌਤ ਵੀ ਨਹੀਂ ਕੁਝ ਵਿਗਾੜ ਸਕਦੀ ਸਮਾ ਦਾ ਫੇਰ ਬਹੁਤ ਛੋਟੀ ਗੱਲ ਹੈ ਸੋ ਪਰਵਾਹ ਨਹੀਂ ਕਰਨੀ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਤੁਹਾਨੂੰ ਹਰ ਜਗ੍ਹਾ ਤੋਂ ਬਚਾ ਲੈਣਾ ਜੇ ਡਰਿਆ ਨਾ ਕਰੋ ਬਸ ਸਾਰੇ ਪਿਆਰ ਨਾਲ ਲਿਖੋ ਇੱਕ ਵਾਰ ਤਨ ਤਨ ਬਾਬਾ ਦੀਪ ਸਿੰਘ ਜੀ